ਇੰਗਲੈਂਡ ਦੇ ਵਿੱਚ ਨੌਜਵਾਨ ਤਜਿੰਦਰ ਦੇ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਖੁਦਕੁਸ਼ੀ ਤੋਂ ਪਹਿਲਾਂ ਉਸਨੇ ਵੀਡੀਓ ਬਣਾਈ ਹੈ। ਜਾਣਕਾਰੀ ਦੇ ਮੁਤਾਬਿਕ ਪਤਨੀ ਦੇ ਨ.ਜਾਇ*ਜ਼ ਸਬੰਧਾਂ ਤੋਂ ਪਰੇਸ਼ਾਨ ਸੀ ਤਜਿੰਦਰ। ਵੀਡੀਓ ਦੇ ਵਿੱਚ ਉਹ ਆਪਣਾ ਸਾਰਾ ਦਰਦ ਬਿਆਨ ਕਰ ਰਿਹਾ ਹੈ। ਬਠਿੰਡਾ ਜ਼ਿਲ੍ਹੇ ਦੇ ਮੌੜ ਹਲਕੇ ਦੇ ਪਿੰਡ ਸੰਦੋਆ ਦਾ ਰਹਿਣ ਵਾਲਾ ਸੀ ਤਜਿੰਦਰ ਸਿੰਘ। ਤਕਰੀਬਨ ਡੇਢ ਸਾਲ ਪਹਿਲਾਂ ਆਪਣੀ ਪਤਨੀ ਨਾਲ ਇੰਗਲੈਂਡ ਗਿਆ ਸੀ ਤੇ ਹੁਣ ਇੰਗਲੈਂਡ ਦੇ ਪਿੰਡ ਸੰਦੋਆ ਤਜਿੰਦਰ ਸਿੰਘ ਦੀ ਮ੍ਰਿਤਕ ਦੇਹ ਪਹੁੰਚੀ ਹੈ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਹੁਣ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਬਣਿਆ ਹੋਇਆ ਹੈ।
ਤੁਹਾਡੇ ਜੀ?
ਮੇਰਾ ਨਾਮ ਅੰਗਰੇਜ਼ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅ, ਜਿਵੇਂ ਕਿ ਜੀ ਅ, ਤਜਿੰਦਰ ਸਿੰਘ ਪਿੰਡ ਦਾ ਅਤੇ ਇਲਾਕੇ ਦਾ ਸਮਾਜ ਸੇਵੀ ਸੀਗਾ, ਖੂਨਦਾਨ ਕੈਂਪਾਂ ਦੇ ਵਿੱਚ ਯੋਗਦਾਨ ਪਾਉਂਦਾ ਸੀਗਾ, ਬੜੇ ਅਗਾਂਹ ਵਧੂ ਅ, ਕਾਰਜ ਕਰਦਾ ਸੀਗਾ ਅਤੇ ਉਸਨੇ ਆਪਣੇ ਸੁਪਨੇ ਪੂਰੇ ਕਰਨ ਲਈ, ਉਹ ਆਪਣੀ ਪਤਨੀ ਦੇ ਸੁਪਨੇ ਪੂਰੇ ਕਰਨ ਲਈ ਉਹਨੇ ਬਾਰਾਂ ਬਾਰ ਆਈਲੈਟਸ ਕਰਵਾਇਆ ਸੀਗਾ, ਜੋ ਰਿਫਿਊਜ ਹੋ ਚੁੱਕਿਆ ਸੀਗਾ ਵੀਜ਼ਾ। ਚਲੋ ਕੋਸ਼ਿਸ਼ ਜਾਰੀ ਰੱਖੀ ਤਾਂ ਫਿਰ ਤੇਰ੍ਹਵੀਂ ਵਾਰ ਉਹਨਾਂ ਨੂੰ ਇੰਗਲੈਂਡ ਜਾਣ ਲਈ ਵੀਜ਼ਾ ਮਿਲਿਆ। ਤਾਂ ਉਹ ਉਮੀਦਾਂ ਤੋਂ ਪਰੇ ਸੀ ਗੱਲ। ਉਹਨੇ ਸੋਚਿਆ ਨਹੀਂ ਸੀ ਕਦੇ ਵੀ ਮੈਂ ਜਿੱਥੇ ਕਮਾਉਣ ਜਾਣਾ ਪਰਿਵਾਰ ਦੀ ਰੋਜੀ ਰੋਟੀ ਲਈ, ਪਰਿਵਾਰ ਨੂੰ ਪਾਲਣ ਲਈ, ਪਰ ਉੱਥੇ ਬਿਲਕੁਲ ਉਮੀਦਾਂ ਤੋਂ ਉਲਟ ਹੋਇਆ ਜੀ। ਉਹਨੇ ਆਪਣਾ ਪੈਸਾ ਲਾਇਆ, ਸਮਾਂ ਲਾਇਆ, ਬਾਰ ਬਾਰ ਆਈਲੈਟਸ ਕਰਾਈ, ਭਾਵੇਂ ਉੱਥੇ ਫੇਲ ਹੁੰਦੇ ਰਹੇ, ਪਰ ਜਦੋਂ ਇੰਗਲੈਂਡ ਗਏ ਤਾਂ ਉੱਥੇ ਬਿਲਕੁਲ ਹਾਲਾਤ ਬਦਲ ਗਏ, ਪਰ ਆਖਰ ਉਹ ਉਹਨੂੰ ਮਰਨ ਲਈ ਮਜਬੂਰ ਕਰ ਦਿੱਤਾ ਗਿਆ। ਅਤੇ ਅਸੀਂ ਨੌਜਵਾਨਾਂ ਦੇ ਤੌਰ 'ਤੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ ਕਿ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤਜਿੰਦਰ ਸਿੰਘ ਦੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਧੰਨਵਾਦ।
ਅਸੀਂ ਇਹੀ ਪ੍ਰਸ਼ਾਸਨ ਨੇ ਸਾਡੇ ਤੇ ਦਬਾਅ ਬਣਾਇਆ ਕੱਲ੍ਹ, ਐਸਐਚਓ ਸਾਹਿਬ ਨੇ, ਡਿਪਟੀ ਸਾਹਿਬ ਨੇ ਵੀ ਕਿ ਤੁਹਾਡੇ ਕਹਿਣ ਤੇ ਪਰਚਾ ਦਰਜ ਕੀਤਾ ਹੈ। ਦੇਖੋ, ਜਿਹੜਾ ਪਰਚਾ ਤਾਂ ਸੀਗਾ ਉਹ ਤਾਂ ਬਣਦਾ ਹੀ ਸੀਗਾ। ਕਾਰਵਾਈ ਜਿਹੜੀ ਮ- ਉਹਨੇ ਬੋਲ ਕੇ ਮੋਬਾਈਲ ਤੇ ਪਾਈ ਹੈ ਵੀ ਮੈਨੂੰ ਆਹ ਆਹ ਪਰਿਵਾਰ ਨੇ ਮਰਨ ਲਈ ਮਜਬੂਰ ਕੀਤਾ ਹੈ, ਉਹਨਾਂ ਤੇ ਪਰਚਾ ਬਣਦਾ ਸੀ। ਤੇ ਜਿਹੜਾ ਪਰਚਾ ਉਸੇ ਦਿਨ ਹੀ ਬਣਦਾ ਸੀ, ਜਦੋਂ ਇਹ ਸਾਡੇ ਨਾਲ ਸਾਨੂੰ ਪਤਾ ਲੱਗ ਗਿਆ ਵੀ ਉਹਦੀ ਡੈਥ ਹੋ ਗਈ, ਤਾਂ ਪ੍ਰਸ਼ਾਸਨ ਨੇ ਪਰਸੋਂ ਦਰਜ ਕੀਤਾ ਜਦੋਂ ਪਤਾ ਲੱਗਿਆ ਵੀ ਡੈੱਡ ਬੋਡੀ ਭਾਰਤ ਆ ਰਹੀ ਹੈ। ਤਾਂ ਹਜੇ ਸਾਨੂੰ ਇਹ ਕਹਿ ਰਹੇ ਆ ਵੀ ਬਹੁਤ ਛੇਤੀ ਪਰਚਾ ਦਰਜ ਕੀਤਾ, ਅਸੀਂ ਤੁਹਾਡੀ ਸੁਣੀ ਆ, ਸੁਣਵਾਈ ਸਹੀ ਕੀਤੀ ਆ ਤੇ ਤੁਸੀਂ ਸੰਸਕਾਰ ਕਰੋ ਸਾਡੇ ਕਹਿਣ ਤੇ। ਪਰ ਅਸੀਂ ਉਦੋਂ ਤੱਕ ਸੰਸਕਾਰ ਕਿਵੇਂ ਕਰੀਏ ਕਿ ਜਿਹੜੇ ਸਾਡੇ ਬੱਚੇ ਦੇ, ਸਾਡੇ ਉਹ ਤਜਿੰਦਰ ਸਿੰਘ ਸਮਾਜ ਸੇਵੀ ਦੇ ਦੋਸ਼ੀ ਭਾਰਤ 'ਚ ਬੈਠੇ ਨੇ, ਪੰਜਾਬ 'ਚ ਬੈਠੇ ਨੇ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ।
ਕਿੰਨੇ ਜਣੇ ਦੇ ਪਰਚੇ ਦਰਜ ਕੀਤਾ ਗਿਆ ਜੀ?
ਘੱਟ ਤੋਂ ਘੱਟ ਸੱਤ ਜਣੇ ਤੇ ਪਰਚਾ ਦਰਜ ਹੈ ਜੀ।
ਠੀਕ ਹੈ।
ਤਿੰਨ ਜਾਣੇ ਯੂਕੇ ਦੇ ਵਿੱਚ ਨੇ, ਚਾਰ ਜਿਹੜੇ ਦੋਸ਼ੀ ਨੇ ਉਹ ਇੱਥੇ ਪੰਜਾਬ ਦੇ ਵਿੱਚ ਨੇ। ਜਿੰਨਾ ਚਿਰ ਪ੍ਰਸ਼ਾਸਨ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦਾ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ। ਤੇ ਪਲੇਨਿੰਗ ਬਣਿਆ ਸਾਰਾ ਹੁਣ ਦਾ ਵੀ ਜਿਹੜਾ ਧਰਨਾ ਉਹ ਥਾਣੇ ਮੂਹਰੇ ਲਾਵਾਂਗੇ ਜਾ ਕੇ, ਤੇ ਸਾਰਾ ਪਿੰਡ ਰਿਸ਼ਤੇਦਾਰ, ਦੋਸਤ, ਮਿੱਤਰ, ਕਿਸਾਨ ਜਥੇਬੰਦੀਆਂ ਸਾਰੀਆਂ ਸਾਡੇ ਪਰਿਵਾਰ ਦੇ ਨਾਲ ਨੇ ਤੇ ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ।
ਕੁੜੀ ਦਾ ਪਿਛਲਾ ਪਿਛਲਾ ਪਿਛੋਕੜ ਕੀ ਹੈ ਜੀ?
ਕੁੜੀ ਦਾ ਪਿਛਲਾ ਪਿੰਡ ਉਹਦਾ ਹੀਰੋ ਕੇ ਕਲਾਂ, ਜੋ ਕਿ ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਹੈ। ਤੇ ਬਸ ਇਹੀ ਹੈ ਜੀ ਪਰਿਵਾਰ ਦਾ ਪਿਛੋਕੜ ਜਿਹੜਾ ਹੈਗਾ। ਪਰਿਵਾਰ ਨਾਲ ਅਸੀਂ ਇਸ ਕਰਕੇ ਗਿਲਾ ਕਰਦੇ ਹਾਂ ਕਿ ਪਰਿਵਾਰ ਨੂੰ ਸਾਡੇ ਤਜਿੰਦਰ ਸਿੰਘ ਨੇ ਬਾਰ-ਬਾਰ ਦੱਸਿਆ ਵੀ ਮਨਜੀਤ ਕੌਰ ਮੇਰੇ ਨਾਲ ਇੱਥੇ ਸਹੀ ਨਹੀਂ ਰਹਿ ਰਹੀ, ਇਹ ਕਿਸੇ ਹੋਰ ਵਿਅਕਤੀ ਨਾਲ ਰਹਿ ਰਹੀ ਆ, ਹੋਰ ਵਿਅਕਤੀ ਦੀ ਧਰਮ ਪਤਨੀ ਬਣ ਕੇ ਰਹਿ ਰਹੀ ਆ। ਤੇ ਉਸ ਪਰਿਵਾਰ ਨਾਲ ਇਹ ਗਿਲਾ ਅੱਜ ਬਵੰਜਾ ਤਰਵੰਜਾ ਦਿਨ ਹੋਣ ਦੇ ਬਾਵਜੂਦ ਇੱਕ ਦਿਨ ਪਰਿਵਾਰ ਆ ਕੇ ਸਾਡੇ ਨਾਲ ਕੋਈ ਦੁੱਖ ਸਾਂਝਾ ਨਹੀਂ ਕਰ ਸਕਿਆ, ਸਾਡੇ ਨਾਲ ਬੈਠ ਕੇ ਇਹ ਨਹੀਂ ਕਹਿ ਸਕਿਆ ਵੀ ਡੈੱਡ ਬਾਡੀ ਅਸੀਂ ਪੰਜਾਬ ਲਿਆਉਣ ਲਈ ਤੁਹਾਡੀ ਅਸੀਂ ਨਾਲ ਸਹਿਯੋਗ ਕਰਾਂਗੇ, ਜੋ ਸਾਡੀ ਕੁੜੀ ਤੇ ਕਾਰਵਾਈ ਬਣਦੀ ਆ ਉਹ ਹੋਣੀ ਚਾਹੀਦੀ ਆ। ਇਸ ਕਰਕੇ ਪਰਿਵਾਰ ਨਾਲ ਸਾਡਾ ਇਹ ਆ। ਦੂਜਾ ਪਰਿਵਾਰ ਜਿਹੜਾ ਬਸਨੰਦੀ ਤੋਂ ਉਹਦਾ ਉਹ ਬ- ਜਿਹਨੂੰ ਉਹ ਧਰਮ ਪਤਨੀ ਧਰਮ ਪਤੀ ਮੰਨੀ ਬੈਠੀ ਆ, ਉਹਦਾ ਪਿੰਡ ਬਸਨੰਦੀ ਹੈ ਤੇ ਉਸ ਪਰਿਵਾਰ ਤੇ ਜਿਨ੍ਹਾਂ ਨੇ ਸਾਡਾ ਪਰਿਵਾਰ, ਸਾਡਾ ਇੱਕ ਬਸਦਾ ਹੱਸਦਾ ਬਸਦਾ ਘਰ ਬਰਬਾਦ ਕਰਕੇ ਰੱਖਤਾ, ਇਹਨਾਂ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਨਸਾਫ ਤਾਂ ਤਾਂ ਮਿਲੂਗਾ ਜੇ ਉਹਨਾਂ ਨੂੰ ਤੁਸੀਂ ਗ੍ਰਿਫਤਾਰ ਕਰੋਗੇ, ਪਰ ਜਦ ਤੱਕ ਇਹ ਗ੍ਰਿਫਤਾਰੀ ਨਹੀਂ ਕਰਦੇ ਅਸੀਂ ਅਗਲਾ ਸਟੈਪ ਅੱਗੇ ਜਾ ਕੇ ਦੱਸਾਂਗੇ।
ਉਹ ਐਂ ਬੋਲ ਦਿਓ ਜੀ, ਬਾਰਾਂ ਵਾਰੀ।
ਕੀ ਨਾਮ ਆ ਬਈ ਤੁਹਾਡਾ?
ਮੇਰਾ ਨਾਮ ਰਾਜ ਭੁਪਿੰਦਰ ਸਿੰਘ ਹੈ ਜੀ। ਹਾਂਜੀ।
ਤੇ ਕੀ ਮਾਮਲਾ ਹੋਇਆ ਇਹਦਾ?
ਇਹ ਜੀ ਵੀ ਅਮ, ਪਹਿਲਾਂ ਤਜਿੰਦਰ ਦੀ ਜਿਹੜੀ ਘਰ ਵਾਲੀ ਸੀਗੀ ਜੀ, ਉਹ ਤਜਿੰਦਰ ਨੂੰ ਉੱਥੇ ਕਹਿੰਦੀ ਰਹੀ ਵੀ ਐਂ ਕਰਕੇ ਵੀ ਆਪਾਂ ਬਾਹਰ ਜਾਣਾ, ਬਾਹਰ ਜਾਣਾ, ਅਤੇ ਉਹ ਤਜਿੰਦਰ ਨੂੰ ਮਜਬੂਰ ਕਰਦੀ ਰਹੀ ਇੱਥੇ ਵੀ ਵੀ ਮੈਂ ਬਾਹਰ ਜਾਣਾ, ਬਾਹਰ ਜਾਣਾ। ਉਹਦੀ ਹੋ ਸਕਦਾ ਕੋਈ ਉੱਥੇ ਕੋਈ ਗੱਲਬਾਤ ਹੋਵੇ ਜੀ, ਹੋ ਸਕਦਾ ਕੋਈ ਇੱਥੇ ਕੋਈ ਉਹ ਹੋਵੇ ਜੀ, ਤਾਂ ਕਰਕੇ ਤਜਿੰਦਰ ਨੂੰ ਮਜਬੂਰ ਕਰਦੀ ਰਹੀ ਵੀ ਮੈਂ ਬਾਹਰ ਜਾਣਾ, ਬਾਹਰ ਜਾਣਾ। ਫਿਰ ਉਹਨੇ ਤਜਿੰਦਰ ਨੇ ਘੱਟੋ ਘੱਟ ਉਹਨੂੰ ਚੌਦਾਂ ਵਾਰੀ, ਤੇਰ੍ਹਾਂ ਚੌਦਾਂ ਵਾਰੀ ਆਈਲੈਟਸ ਕਰਵਾਇਆ ਜੀ। ਆਈਲੈਟਸ ਕਰਵਾ ਕੇ ਅਤੇ ਉਹਨੂੰ ਮੰਨ ਲਓ ਕੈਨੇਡਾ ਦੀ ਫਾਈਲ ਲਵਾਈ ਜੀ, ਚਾਰ ਵਾਰੀ ਕੈਨੇਡਾ 'ਚ ਰਿਫਿਊਜ਼ਲ ਆਈ ਜੀ। ਉਹ ਤੋਂ ਬਾਅਦ ਸਾਡਾ ਅੱਠ ਤੋਂ ਦਸ ਲੱਖ ਰੁਪਈਏ ਦੇ ਵਿੱਚ ਮੰਨ ਲਓ ਨੁਕਸਾਨ ਹੋ ਗਿਆ ਜੀ। ਅਤੇ ਇਹ ਤੋਂ ਬਾਅਦ ਜਦੋਂ ਸਾਡਾ ਨੁਕਸਾਨ ਹੋ ਗਿਆ ਜੀ, ਉਹ ਆਪਦੀ ਜਿੱਦ 'ਤੇ ਅੜੀ ਰਹੀ ਵੀ ਮੈਂ ਬਾਹਰ ਜਾਣਾ ਜੀ, ਬਾਹਰ ਜਾਣਾ। ਤਾਂ ਕਰਕੇ ਫਿਰ ਤਜਿੰਦਰ ਨੇ ਕਹਿ ਕੇ ਅਤੇ ਉਹਦਾ ਯੂਕੇ ਦਾ ਮੰਨ ਲਓ ਉਹਨਾਂ ਨੇ ਉਹ ਕਰਤਾ ਜੀ ਵੀ ਯੂਕੇ ਦਾ ਵੀਜ਼ਾ ਲਵਾ ਤਾ ਜੀ। ਜਦੋਂ ਯੂਕੇ ਦਾ ਵੀਜ਼ਾ ਲਵਾ ਤਾ ਅਤੇ ਉੱਥੇ ਜਾ ਕੇ ਮੰਨ ਲਓ ਉਹ ਪਰਿਵਾਰ ਨਾਲ ਰੁਪਈਏ ਦੀ ਮੰਗ ਕਰਦੀ ਰਹਿੰਦੀ ਜਾਂ ਕੁਛ ਹੋਰ ਕਰਦੀ ਰਹਿੰਦੀ ਇਸ ਤਰ੍ਹਾਂ ਜੀ। ਉੱਥੇ ਜਾ ਕੇ ਮੰਨ ਲਓ ਉਹਦਾ ਚਾਲ ਚੱਲਣ ਉੱਥੇ ਆ ਕੇ ਵਿਗੜ ਗਿਆ ਜੀ ਸਾਰਾ। ਇਹ ਤੋਂ ਬਾਅਦ ਫਿਰ ਤਜਿੰਦਰ ਨੇ ਇੱਧਰੋਂ ਆਪਦੀ ਫਾਈਲ ਦਾ ਕਰਕੇ ਜੀ ਰੁਪਈਏ ਰੁਪਈਏ ਵੱਧ ਕ ਭਰ ਕੇ ਇੱਧਰੋਂ ਫਾਈਲ ਲਵਾਈ ਜੀ। ਨਾਲ ਉੱਧਰੋਂ ਜੀ ਫਾਈਲ ਲਵਾ ਕੇ ਜਦੋਂ ਇਹ ਚਲਾ ਗਿਆ ਜੀ, ਵੀ ਉਹ ਤਜਿੰਦਰ ਚਲਾ ਗਿਆ ਜੀ, ਉੱਥੇ ਜਾ ਕੇ ਉਹਦੇ ਨਾਲ ਮਾੜਾ ਵਿਵਹਾਰ ਕੀਤਾ ਜੀ। ਉਹ ਤੋਂ ਏਅਰਪੋਰਟ 'ਤੇ ਜਦੋਂ ਗਿਆ ਜੀ ਤਜਿੰਦਰ, ਉਹਦੇ ਡਾਕੂਮੈਂਟ ਉੱਥੇ ਫੜ ਲਏ ਜੀ, ਕਹਿੰਦੇ ਇੱਥੇ ਚੋਰੀ ਹੋ ਜਾਂਦੇ ਜੀ। ਉਹਨੇ ਸਾਰੇ ਡਾਕੂਮੈਂਟ ਫੜ ਕੇ ਕੁਛ ਜਿਹੜੇ ਰੁਪਈਏ ਸੀ ਉਹ ਵੀ ਉਹਨੇ ਫੜ ਲਏ ਜੀ ਉੱਥੇ। ਜਦੋਂ ਉਹਦੇ ਰੁਪਈਏ ਵੀ ਫੜ ਲਏ ਜੀ, ਇਹ ਤੋਂ ਬਾਅਦ ਉਹਦੇ ਕੋਲ ਕੋਈ ਚਾਰਾ ਨਹੀਂ ਰਿਹਾ, ਨਾ ਉਹਨੂੰ ਕੋਈ ਕੰਮ ਵਾਸਤੇ ਜਾਣ ਵਾਸਤੇ ਹੋ ਰਿਹਾ ਜੀ। ਅਤੇ ਉਹ ਮੰਨ ਲਓ ਦੋਨੇ ਇਕੱਠੇ ਰਹਿੰਦੇ ਸੀਗੇ ਜੀ, ਜੋ ਤਜਿੰਦਰ ਦੇ ਘਰ ਵਾਲੀ ਸੀ ਉਹ ਦੋਨੇ ਇਕੱਠੇ ਰਹਿੰਦੇ ਸੀਗੇ, ਤਜਿੰਦਰ ਵਾਲੀ ਦੇ ਘਰ ਵਾਲੀ ਅਤੇ ਉਹਦਾ ਆਸ਼ਕ ਜੀ। ਅਤੇ ਤਜਿੰਦਰ ਨੂੰ ਵੀ ਉੱਥੇ, ਉਹਦਾ ਨਾਮ ਹੈਗਾ ਲਵਪ੍ਰੀਤ ਕੌਰ ਬਸਨੰਦੀ ਤੋਂ ਜੀ।
ਤਾਂ ਕਰਕੇ ਤਜਿੰਦਰ ਨੂੰ ਵੀ ਉੱਥੇ ਮੰਨ ਲਓ ਉਹਨਾਂ ਨੇ ਆਪਦੀ ਅੱਖੀਂ ਸਾਰਾ ਕੁਛ ਦੇਖਦਾ ਰਿਹਾ ਜੀ ਤਜਿੰਦਰ ਇੱਕ ਸਾਲ ਉੱਥੇ ਮੰਨ ਲਓ ਇੱਦਾਂ ਉਹਨੇ ਆਪਦਾ ਉੱਥੇ ਕੱਟਿਆ ਜੀ ਦੁੱਖਾਂ ਦੇ ਵਿੱਚ ਜੀ, ਆਪਦੇ ਅੱਖੀਂ ਸਭ ਕੁਛ ਦੇਖਦਾ ਰਿਹਾ ਜੀ। ਅਤੇ ਉਹਨੇ ਪਰਿਵਾਰ ਨੂੰ ਇਸ ਕਰਕੇ ਨਹੀਂ ਦੱਸਿਆ ਕਿਉਂਕਿ ਮਾਂ ਮੇਰੀ ਕੈਂਸਰ ਦੀ ਮਰੀਜ਼ ਸੀਗੀ ਜੀ। ਉਹ ਮੰਨ ਲਓ ਉੱਥੇ ਉਹਨੂੰ ਤਜਿੰਦਰ ਨੂੰ ਟੌਰਚਰ ਕਰਦੀ ਵੀ ਮੈਂ ਘਰੇ ਤੇਰੀ ਮਾਤਾ ਨਾਲ ਪਰਿਵਾਰ ਨਾਲ ਫੇਰ ਗੱਲ ਕਰੂੰਗੀ, ਜਾਂ ਉੱਥੇ ਪੈਸੇ ਦੀ ਮੰਗ ਕਰਦੀ ਜਾਂ ਉਹਨੂੰ ਕਿਸੇ ਹੋਰ ਇਸ ਤਰ੍ਹਾਂ ਕਹਿੰਦੀ ਜੀ। ਤਾਂ ਕਰਕੇ ਤਾਂ ਉਹ ਘਰੇ ਗੱਲ ਕਰ ਲੈਂਦੀ ਸੀਗੀ ਮਹੀਨੇ ਤੋਂ ਡੇਢ ਮਹੀਨੇ ਤੋਂ ਜੀ। ਅਤੇ ਜਦੋਂ ਘਰੇ ਮੰਨ ਲਓ ਮਾੜਾ ਮਾੜਾ ਸਾਨੂੰ ਐਂ ਪਤਾ ਲੱਗ ਗਿਆ ਵੀ ਗੱਲ ਇਹ ਇੱਦਾਂ ਹੋ ਰਹੀ ਆ, ਅਤੇ ਮੁੜ ਕੇ ਫਿਰ ਤਜਿੰਦਰ ਨੇ ਘਰੇ ਨਾ ਦੱਸਿਆ, ਸਾਨੂੰ ਪਤਾ ਲੱਗ ਗਿਆ ਗੱਲ ਦਾ ਵੀ ਐਂ ਕਰਕੇ ਆਏ ਆ। ਫਿਰ ਅਸੀਂ ਉਹਦੇ ਪਰਿਵਾਰ ਤੱਕ ਵੀ, ਸਹੁਰੇ ਪਰਿਵਾਰ ਤੱਕ ਵੀ ਤਜਿੰਦਰ ਦੇ ਕਰਕੇ ਕਿਹਾ ਜੀ ਵੀ ਐਂ ਕਰਕੇ ਵੀ ਉਹਨੂੰ ਸਮਝਾਓ ਗੁੜੀਆ ਨੂੰ ਵੀ ਇਹ ਉੱਥੇ ਆ ਕੇ ਗਲਤ ਕੰਮਾਂ ਦੇ ਵਿੱਚ ਪੈ ਗਈ ਅਤੇ ਤਜਿੰਦਰ ਨਾਲ ਮਾੜਾ ਵਿਵਹਾਰ ਕਰਦੀ ਹੈ ਜੀ। ਅਤੇ ਉੱਥੇ ਤੋਂ ਬਾਅਦ ਫਿਰ ਤਜਿੰਦਰ ਨੂੰ ਨਾ ਕੰਮ ਕੰਮ ਕਾਰ ਨਾ ਮਿਲਿਆ। ਇਹ ਤੋਂ ਬਾਅਦ ਉਹਦੇ ਦੋਸਤ ਮਿਲ ਗਏ ਜੀ ਉੱਥੇ ਕਰਮਪਾਲ ਬੜੈਚ ਜੀ, ਉੱਥੇ ਰਹਿੰਦੇ ਸੀਗੇ। ਉਹਨਾਂ ਨੇ ਉਹਦੀ ਇੰਨੀ ਮਦਦ ਕੀਤੀ, ਮੰਨ ਲਓ ਉਹਨੂੰ ਕੰਮ 'ਤੇ ਵੀ ਲਵਾਇਆ ਜੀ ਅਤੇ ਸਾਰਾ ਮੰਨ ਲਓ ਉਹਦੇ ਕੋਲੇ ਚਲਾ ਗਿਆ ਜੀ, ਰਿਹਾਇਸ਼ ਵੀ ਉੱਥੇ ਕੀਤੀ ਮੰਨ ਲਓ ਉਹਨੇ ਜੀ, ਵੀ ਉਹਦੇ ਕੋਲ ਰਹਿਣ ਲੱਗ ਗਿਆ। ਅਤੇ ਹਾਂਜੀ, ਇਹ ਤੋਂ ਬਾਅਦ ਜਾ ਕੇ ਉਹਨੇ ਆਪਦਾ ਮੰਨ ਲਓ ਉੱਥੇ ਆ ਕੇ ਗਏ ਆਪਦਾ ਕੰਮ ਕਾਰ ਚਲਾਇਆ ਜੀ ਜਿਵੇਂ ਹੋਇਆ। ਅਤੇ ਇਹ ਤੋਂ ਬਾਅਦ ਜਦੋਂ ਉਹ ਤੰਗ ਪਰੇਸ਼ਾਨ ਕਰੀ ਗਏ ਜੀ, ਇਹ ਤੋਂ ਬਾਅਦ ਤਜਿੰਦਰ ਉਹਨਾਂ ਨੂੰ ਦੋਨਾਂ ਤੋਂ ਛੱਡ ਕੇ ਉਹਨਾਂ ਨੂੰ ਸਾਈਡ 'ਤੇ ਚਲਾ ਗਿਆ ਜੀ, ਦੂਰ ਹੋ ਗਿਆ ਉਹਨਾਂ ਤੋਂ ਜੀ। ਜਦੋਂ ਦੂਰ ਹੋ ਗਿਆ ਫਿਰ ਵੀ ਉਹਨੂੰ ਫੋਨ ਲਾ ਕੇ ਟੌਰਚਰ ਕਰਦੇ ਰਹੇ ਜੀ। ਉਹਨੂੰ ਕਹਿੰਦੇ ਵੀ ਨਾਈਨ ਨਾਈਨ ਵਨ 'ਤੇ ਅਸੀਂ ਫੋਨ ਕਰਕੇ ਤੈਨੂੰ ਚੁਕਾ ਦਾਂਗੇ, ਤੈਨੂੰ ਐਂ ਕਰ ਦਾਂਗੇ। ਅਤੇ ਉਹ ਤਜਿੰਦਰ ਦੀਆਂ ਆਡੀਓ ਰਿਕਾਰਡਿੰਗਾਂ ਵੀ ਮੰਨ ਲਓ ਸਾਡੇ ਕੋਲ ਉਹ ਵੀ ਪ੍ਰੂਫ ਪਏ ਆ ਜੀ। ਤਜਿੰਦਰ ਨੂੰ ਟੌਰਚਰ ਕਰਕੇ ਕਹਿੰਦੇ ਸੀ ਵੀ ਜੇ ਤੂੰ ਘਰੇ ਕਿਸੇ ਕੋਲ ਗੱਲ ਕੀਤੀ, ਫੈਮਿਲੀ ਕੋਲ ਜਾਂ ਕਿਸੇ ਕੋਲ ਹੋਰ, ਅਸੀਂ ਨਾਈਨ ਨਾਈਨ 'ਤੇ ਫੋਨ ਕਰਕੇ ਅਸੀਂ ਤੈਨੂੰ ਉੱਥੋਂ ਚੁਕਾ ਦਾਂਗੇ। ਉਹਨੂੰ ਮਰਵਾਉਣ ਤੱਕ ਦੀਆਂ ਧਮਕੀਆਂ ਦਿੰਦੀ ਰਹੀ ਜੀ ਉੱਥੇ। ਉਹਦੇ ਵਿੱਚ ਲਵਪ੍ਰੀਤ ਅਤੇ ਲਵਪ੍ਰੀਤ ਦਾ ਪਿਓ ਜਿਹੜਾ ਉਹਦਾ ਚਾਚਾ ਬਣਿਆ ਸੀਗਾ ਸੂਬਾ ਸਿੰਘ ਇੰਗਲੈਂਡ ਤੋਂ ਜਿੱਥੇ ਰਹਿੰਦਾ ਸੀਗਾ, ਅਤੇ ਲਵਪ੍ਰੀਤ ਦੀ ਮਾਂ ਅਤੇ ਹੀਰੋ ਕਲਾਂ ਵਾਲਾ ਪਰਿਵਾਰ, ਮੱਘਰ ਸਿੰਘ ਅਤੇ ਦੋਨੇ ਉਹਦੇ ਬੇਟੇ ਜੀ, ਤਾਰੀ ਅਤੇ ਇੱਕ ਅੰਮ੍ਰਿਤਪਾਲ ਜੀ। ਉਹ ਉਹਨਾਂ ਦੀ ਸਾਰੀ ਸਾਰਿਆਂ ਦੀ ਸਾਜ਼ਿਸ਼ ਸੀਗੀ ਜੀ। ਇੱਥੋਂ ਤੱਕ ਸਾਨੂੰ ਤਾਂ ਇਹ ਗੱਲਾਂ ਪਤਾ ਲੱਗਿਆ ਵੀ ਉੱਥੇ ਜਾ ਕੇ ਉਹਨੇ ਆਪਦਾ ਮੰਨ ਲਓ ਵਿਆਹ ਕਰਵਾ ਲਿਆ ਜੀ। ਉਹ ਪਰਿਵਾਰ ਦੀ ਰਜ਼ਾਮੰਦੀ ਨਾਲ ਉੱਥੇ ਜਾ ਕੇ ਵਿਆਹ ਕਰਵਾ ਲਿਆ ਜੀ, ਵੀ ਤਜਿੰਦਰ ਦਾ ਤੂੰ ਖਹਿੜਾ ਛੱਡ ਦੇ, ਵੀ ਇਹ ਮੁੰਡੇ ਨਾਲ ਰਹਿਣ ਲੱਗ ਜਾ ਜੀ। ਪਰਿਵਾਰ ਦਾ ਇਹ ਦੋਸ਼ ਆ ਵੀ ਉਹਨਾਂ ਦੇ ਨਾਲ ਸਾਰੀ ਰਲੀ ਮਿਲੀ ਭੁਗਤ ਦੇ ਨਾਲ ਤਜਿੰਦਰ ਦਾ ਇੱਕ ਤਰ੍ਹਾਂ ਦਾ ਉੱਥੇ ਮੰਨ ਲਓ ਉਹਨੂੰ ਮਰਨ 'ਤੇ ਮਜਬੂਰ ਕਰ ਰਿਹਾ ਹੈਗਾ ਜੀ। ਹਾਂਜੀ,
ਕਿਹੜੀ ਭਾਬੀ ਦਾ ਨਾਮ ਸੀ?
ਉਹਦਾ ਨਾਮ ਮਨਜੀਤ ਕੌਰ ਸੀਗਾ ਜੀ।